Senior Deputy Mayor Balbir Bittu ji ਔਰ ਡਿਪਟੀ Mayor ਮਲਕੀਤ ਸਿੰਘ ਜੀ ਔਰ ਸਾਰੇ ਹੀ ਮੇਰੇ ਪਾਰਸ਼ਦ ਸਾਥੀ ਜਿਹੜੇ ਕੁਛ ਅੱਜ ਨਾਲ ਖੜੇ ਆ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਾਡੇ ਮੀਡੀਆ ਦੇ ਸਾਥੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਛੋਟੇ ਜਿਹੇ ਬੁਲਾਵੇ ਤੇ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋ ਗਏ ਔਰ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਨੀਆਂ ਚਾਹੁੰਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਪਿਤਾ ਪਰਮਾਤਮਾ ਦਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ ਔਰ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਅਸ਼ੋਕ ਮਿੱਤਲ ਜੀ ਦਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਔਰ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਅਧਿਅਕਸ਼ ਹੈ ਸ਼੍ਰੀ ਅਮਨ ਅਰੋੜਾ ਜੀ ਔਰ ਸਾਡੇ ਜਿਹੜੇ ਮੰਤਰੀ, ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਹਰਜੋਤ ਜੀ, ਸਾਡੇ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ, ਸਾਡੇ ਜਲੰਧਰ ਤੋਂ ਲੋਕਲ ਐਮਐਲਏ ਸਾਹਿਬਾਨ ਔਰ ਹਲਕਾ ਇੰਚਾਰਜਸ ਔਰ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਮੈਂ ਉਹ ਸਾਰਿਆਂ ਦਾ thanks ਕਰਨਾ ਚਾਹੁੰਦਾ ਆਪਣੇ ਵੱਲੋਂ ਵੀ ਔਰ ਸਾਡੇ ਸੀਨੀਅਰ ਡਿਪਟੀ Mayor ਔਰ ਡਿਪਟੀ Mayor ਸਾਹਿਬ ਵੱਲੋਂ ਵੀ ਕਿ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਮਾਣ ਬਖਸ਼ਿਆ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਮੈਂ ਕਹੂੰਗਾ ਕਿ ਜਿਨ੍ਹਾਂ ਨੇ ਸਾਨੂੰ ਇਸ ਨਿਵਾਜ਼ਿਆ ਔਰ ਇਸ ਜ਼ਿੰਮੇਵਾਰੀ ਦਾ ਪੂਰਾ ਮੈਨੂੰ ਅਹਿਸਾਸ ਹੈ। ਔਰ ਮੈਂ ਜਿੰਨੇ ਵੀ ਸਾਡੇ ਸ਼ਹਿਰ ਦੇ ਸਾਰੇ ਰੈਜ਼ੀਡੈਂਟਸ ਹੈਗੇ ਆ, ਜਲੰਧਰ ਨਿਵਾਸੀਆਂ ਦਾ ਵੀ ਮੈਂ ਬਹੁਤ thanks ਵੀ ਕਰਨਾ ਚਾਹੂੰਗਾ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਮੈਂਡੇਟ ਦਿੱਤਾ ਔਰ ਉਹਦੇ ਨਾਲ ਅਸੀਂ ਅੱਜ ਕਾਰਪੋਰੇਸ਼ਨ ਦੇ ਵਿੱਚ ਬੈਠ ਕੇ ਅਸੀਂ ਇਸ ਜ਼ਿੰਮੇਵਾਰੀ ਤੇ ਬੈਠੇ ਹਾਂ। ਸੋ ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਟੀਮ ਵੱਲੋਂ, ਮੇਰੇ ਸਾਰੇ ਸਾਡੇ ਪਾਰਸ਼ਦ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਲਵਾਉਣਾ ਚਾਹੁੰਦਾ ਕਿ ਜਿਹੜਾ ਆਉਣ ਵਾਲਾ ਸਮੇਂ ਹੈ, ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ, ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ ਪਾਰਸ਼ਦ ਸਾਥੀਆਂ ਦੇ ਸਹਿਯੋਗ ਦੇ ਨਾਲ, ਜਿਹੜੇ ਸਾਡੇ ਆਪੋਜੀਸ਼ਨ ਦੇ ਪਾਰਸ਼ਦ ਸਾਥੀ ਆ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ। ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਵੀ ਜ਼ੀਰੋ, ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਹੈ, ਸਿਰਫ ਇਸ ਕੰਮ ਲਈ ਲੱਗੀ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਕੋਈ ਵੀ ਕਰਪਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਵਾ ਜਲੰਧਰ ਵਾਸਤੇ, ਚਾਹੇ ਉਹ ਸੀਵਰੇਜ ਦੀ ਸਮੱਸਿਆ, ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅੱਜ ਦੀ ਤਰੀਕ 'ਚ ਬਣੀ ਹੋਈ ਹੈ, ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਵਾ, ਸਟਰੀਟ ਡੌਗਸ ਦੀ ਸਮੱਸਿਆ ਵਾ, ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ, ਮੇਨਟੇਨੈਂਸ ਦੀ ਕਈ ਜਗ੍ਹਾ ਤੇ ਸਮੱਸਿਆ ਵਾ ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਈ ਜਗ੍ਹਾ ਤੇ ਬਹੁਤ ਹਜੇ ਟੁੱਟੀਆਂ ਹੋਈਆਂ, ਜਿਹੜੀਆਂ ਨਹੀਂ ਦੁਬਾਰਾ ਨਈਆਂ ਬਣ ਪਾਈਆਂ। ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ, ਉਹ ਅਸੀਂ ਵਧਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਵੀ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ, ਸਰਕਾਰ ਦੇ, ਜਿਹੜਾ ਸਰਕਾਰ ਦਾ ਹਿੱਸਾ ਬਣਦਾ, ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ, ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ। ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕੁਐਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹੂੰਗਾ ਕਿ ਇਹ jalandhar ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ। ਇਹ ਕੋਈ ਇਕੱਲੇ mayor, senior deputy mayor, deputy mayor ਜਾਂ ਪਾਰਸ਼ਦਾਂ ਦੀ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ। ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ, ਮੈਂ ਕਹੂੰਗਾ, ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ। ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਹੈ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ, ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ, mayor, senior deputy mayor ਔਰ ਡਿਪਟੀ ਮੇਅਰ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ। ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਬਹੁਤ ਸਖਤੀ ਵੀ ਕੀਤੀ ਜਾਵੇ, ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ। ਔਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਜੇ ਕੋਈ ਹੋਰ ਸਵਾਲ ਤੁਹਾਡੇ ਤੋਂ ਕੋਈ ਪੁੱਛਣਾ ਚਾਹੁੰਦਾ ਜੀ।
ਲੰਬੇ ਸਮੇਂ ਤੋਂ Mayor ਨਹੀਂ ਸੀ, ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ, ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਕਰੋਗੇ?
Thank you. ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਓਪਰਚੁਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ, ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਉਨੀ ਹੀ ਬੜੀ ਓਪਰਚੁਨਿਟੀ ਵੀ ਹੋਏਗੀ। ਵੀ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਹਾਂ? ਤੇ ਸੋ ਇੱਥੇ ਦਾ ਕੰਮਾਂ ਦੀ ਭਰਮਾਰ ਹੈ, ਦਿਨ ਰਾਤ ਇੱਕ ਕਰ ਦਿਆਂਗੇ, 24/7 ਜੋ ਵੀ ਸ਼ਹਿਰ ਲਈ ਬੈਸਟ ਹੋ ਸਕੇਗਾ ਉਹ ਕਰਾਂਗੇ।
Mayor ਸਾਹਿਬ, ਲੱਗਦਾ ਕਿ ਕਾਰਪੋਰੇਸ਼ਨ ਦਾ ਕੋਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ, ਕਿਉਂਕਿ ਆਏ ਦਿਨ ਹੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤੁਹਾਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਜਾਵੇ।
ਬਹੁਤ ਜ਼ਿਆਦਾ। ਪਰਸੋਂ ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲਿੱਤੀਆਂ ਗਈਆਂ ਵਾ। ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਸਮਝਿਆ ਜਾਏਗਾ ਵੀ ਕਿੱਥੇ ਕਿੱਥੇ ਕੀ ਕੀ ਕਮੀਆਂ ਹੈਗੀਆਂ। ਵੈਸੇ ਮੈਂ ਆਲਰੇਡੀ 12 ਸਾਲਾਂ ਤੋਂ ਇਸ